ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਸਿੰਘ ਗਿੱਲ ਹੈ ਜੀ ਤੇ ਮੋਗਾ ਦੇ ਪਿੰਡ ਘੱਲ ਕਲਾਂ ਦਾ ਮੈਂ ਰਹਿਣ ਵਾਲਾ। ਧੰਨਵਾਦ ਜੀ ਤੁਹਾਡਾ। ਕੋਸ਼ਿਸ਼ ਹੈ ਕਿ ਅਸੀਂ ਚੰਗਾ ਆਰਟ ਜਿਹੜਾ ਹੈਗਾ ਉਹ ਸਿਰਜੀਏ ਤੇ ਲੋਕਾਂ ਦੇ ਸਨਮੁਖ ਰੱਖੀਏ। ਮੈਂ ਨਾ 2-2.5 ਸਾਲ ਦਾ ਹੀ ਸੀ ਜਦੋਂ ਤੋਂ ਇਹ ਮੈਨੂੰ ਇਹ ਸ਼ੌਂਕ ਜਾਗ ਪਿਆ ਜੀ। ਛੋਟੇ ਹੁੰਦਿਆਂ ਹੀ ਉਹ ਕਲਾ ਦੀ ਜਿਹੜੀ ਗੁੜ੍ਹਤੀ ਉਹ ਤਕਰੀਬਨ ਪਿੰਡ ਦੇ ਵਿੱਚੋਂ ਨਾ ਮਿੱਟੀ ਨਾਲ ਖੇਡਦੇ ਹੀ ਮਿਲ ਗਈ। ਖੇਤਾਂ ਦੇ ਵਿੱਚੋਂ ਕੰਮ ਕਰਦਿਆਂ ਕਰਦਿਆਂ ਤੇ ਬੱਚਿਆਂ ਨੂੰ ਆਮ ਮਿੱਟੀ ਦਾ ਸ਼ੌਂਕ ਹੁੰਦਾ ਜੀ, ਤੇ ਮੈਨੂੰ ਵੀ ਇਸ ਤਰ੍ਹਾਂ ਦਾ ਮਾਹੌਲ ਮਿਲਿਆ ਜੀ।
ਕਿੰਨੀਆਂ ਕੁ ਮੂਰਤੀਆਂ ਜਿਹੜੀਆਂ ਹੁਣ ਤੱਕ ਤੁਸੀਂ ਬਣਾ ਚੁੱਕੇ ਹੋ?
ਹਜ਼ਾਰਾਂ ਨਹੀਂ ਲੱਖਾਂ ਹੀ ਬਣਾ ਚੁੱਕੇ ਹਾਂ ਜੀ, ਕਿਉਂਕਿ ਪਰਮਾਤਮਾ ਨੇ ਸੋਹਣੀ ਸਪੀਡ ਦਿੱਤੀ ਹੋਈ ਆ ਤੇ ਸ਼ੁਰੂ ਤੋਂ ਲੈ ਕੇ ਜੋ ਸ਼ੌਂਕ ਹੀ ਇਹ ਸੀਗਾ ਤੇ ਫਿਰ ਬਹਿੰਦਿਆਂ ਉੱਠਦਿਆਂ ਸੌਂਦਿਆਂ ਇਹੀ ਕੰਮ ਕੁਮ ਕਰੀ ਗਏ ਆ ਤੇ ਕਾਫੀ ਵੱਡੀ ਸਿਰਜਣਾ ਕੀਤੀ।
ਕਿੰਨੇ ਕੁ ਮੂਰਤੀਆਂ ਜਿਹੜੀ ਕਿਹੜੀਆਂ ਕਿਹੜੀਆਂ ਮੂਰਤੀਆਂ ਔਰ ਕਿੱਥੋਂ ਕਿੱਥੋਂ ਤੱਕ ਭੇਜ ਚੁੱਕੇ ਹੋ ਤੁਸੀਂ?
ਸਭ ਤੋਂ ਸ਼ੁਰੂ ਜਿਹੜੀ ਕਲਾ ਹੋਈ ਸੀ ਦੇਸ਼ ਭਗਤਾਂ ਦੇ Statue ਬਣਾਉਣ ਤੋਂ, ਤੇ ਪਿੰਡ ਦੇ ਇੱਕ ਆਮ ਘਰ ਤੋਂ ਲੈ ਕੇ ਪ੍ਰਧਾਨ ਮੰਤਰੀ ਦੇ ਘਰ ਦੇ ਵਿੱਚ ਵੀ Statue ਲੱਗਿਆ ਤੇ ਲੰਡਨ ਦੇ ਮਿਊਜ਼ੀਅਮ ਦੇ ਵਿੱਚ ਵੀ Statue ਲੱਗਿਆ। ਜਾਣੀ ਦੀ ਇੱਥੋਂ ਲੈ ਕੇ ਤੇ ਵਰਲਡ ਵਾਈਡ ਹੀ ਹੋ ਗਿਆ ਕੰਮ।
ਦੋ ਭਰਾਵਾਂ ਦੀ ਜੋੜੀ ਹੈ,
ਹਾਂਜੀ।
ਕਿੱਦਾਂ ਮਨ ਦੇ ਵਿੱਚ ਖਿਆਲ ਆਇਆ ਵੀ ਆਪਾਂ ਇਸ ਕਿੱਤੇ ਨੂੰ ਹੀ ਮੁੱਖ ਰੱਖੀਏ?
ਇਸ ਤਰ੍ਹਾਂ ਹੈ ਕਿ ਖੇਤੀਬਾੜੀ ਵਾਲਾ ਪਰਿਵਾਰ ਸੀਗਾ ਜੀ ਤੇ ਸ਼ੌਂਕ ਹੀ ਇੰਨਾ ਸੀਗਾ, ਸ਼ੌਂਕ ਸ਼ੌਂਕ ਦੇ ਵਿੱਚ ਹੀ ਉਹ ਕਿੱਤਾ ਬਣ ਗਿਆ। ਅਸਲ 'ਚ ਪਹਿਲਾਂ ਕਿੱਤੇ ਬਾਰੇ ਸੋਚਿਆ ਨਹੀਂ ਸੀਗਾ। ਦੂਜਾ ਭਰਾ ਮੈਥੋਂ 10 ਸਾਲ ਛੋਟਾ ਤੇ ਅਸੀਂ ਫਿਰ ਦੋਨੋਂ, ਉਹਨੇ ਮੈਨੂੰ ਵੇਖ ਕੇ ਇਹ ਸ਼ੌਂਕ ਗ੍ਰਹਿਣ ਕਰ ਲਿਆ ਤੇ ਮੈਂ ਆਰਟ ਕਾਲਜ ਚੰਡੀਗੜ੍ਹ ਤੋਂ ਫਿਰ ਮੈਂ ਮਾਸਟਰ ਡਿਗਰੀ ਵੀ ਕੀਤੀ ਸੀਗੀ ਤੇ ਸਰਕਾਰੀ ਅਫਸਰ ਵੀ ਮੈਂ ਰਿਹਾ, ਕਲਾਸ 1 ਅਫਸਰ। ਤੇ ਪਰ ਮੈਂ ਨੌਕਰੀ ਤੋਂ ਵੀ ਰਿਜ਼ਾਈਨ ਇਸੇ ਕਰਕੇ ਦਿੱਤਾ ਕਿ ਮੈਂ ਆਪਣੀ ਕਲਾ ਨੂੰ ਪੂਰਾ ਟਾਈਮ ਦੇ ਸਕਾਂ।
ਲੱਗਦਾ ਨਹੀਂ ਜੇ ਕਿਤੇ ਸਰਕਾਰੀ ਨੌਕਰੀ ਕਰਦੇ ਤਾਂ ਅੱਜ ਕਿਤੇ ਚੰਗੇ ਅਫਸਰ ਬਣੇ ਹੁੰਦੇ?
ਚੰਗਾ ਅਫਸਰ ਤਾਂ ਮੈਂ ਪਹਿਲਾਂ ਹੀ ਸੀਗਾ ਜੀ, ਤੇ ਚੰਗੀ ਹੁਣ ਉਸ ਤੋਂ ਜ਼ਿਆਦਾ ਚੰਗਾ ਜਿਹੜਾ ਮੇਰਾ ਕੰਮਕਾਰ ਆ ਪਰਮਾਤਮਾ ਨੇ ਜੋ ਦਿੱਤਾ ਹੋਇਆ, ਤੇ ਇਸ ਕਰਕੇ ਅਸੀਂ ਲੋਕ ਸੰਤੁਸ਼ਟ ਲੋਕ ਹਾਂ।
ਇਹ ਕਹਿੰਦੇ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਜਾਂ ਮਿਲਖਾ ਸਿੰਘ ਦੀ ਗੱਲ ਕਰੀਏ, ਚੰਗੇ ਚੰਗੇ ਜਿਹੜੇ Statue ਹੈ ਤੁਸੀਂ ਬਣਾ ਚੁੱਕੇ ਹੋ, ਬਾਹਰ ਤੱਕ ਵੀ ਜਾ ਕਿਹੜੇ ਕੰਟਰੀਆਂ ਤੱਕ ਭੇਜ ਚੁੱਕੇ ਹੋ?
Country Malaysia, Singapore, Australia, New Zealand, America, England, Canada, ਸਭ ਜਗ੍ਹਾ 'ਤੇ ਸਮਾਨ ਭੇਜਿਆ ਹੋਇਆ। ਤੇ ਹੁਣ ਮੇਰਾ ਜ਼ਿਆਦਾ ਮਨ ਜਿਹੜਾ ਹੈਗਾ ਉਹ ਦੇਸ਼ ਭਗਤਾਂ ਪ੍ਰਤੀ ਆਪਣੇ ਜਿਹੜੇ ਫਰਜ਼ਾਂ ਦੀ ਪੂਰਤੀ ਵੱਲ ਹੈ, ਉਹ ਦੇਸ਼ ਭਗਤਾਂ ਦੇ Statue ਬਣਾ ਕੇ ਲਾਉਣ ਵੱਲ ਹੈ।
ਦੱਸ ਸਕਦੇ ਹੋ ਤੁਸੀਂ ਦਰਸ਼ਕਾਂ ਨੂੰ ਵੀ ਕਿੰਨੀਆਂ ਕੁ Statue ਜਿਹੜੇ ਹੁਣ ਤੱਕ ਤੁਸੀਂ ਬਣਾ ਚੁੱਕੇ ਹੋ ਔਰ ਕਿਹਦੇ ਕਿਹਦੇ ਬਣਾ ਚੁੱਕੇ ਵਿਸਤਾਰ ਦੇ ਵਿੱਚ?
ਹਰ ਇੱਕ ਕੈਟਾਗਰੀ, ਗਾਇਕਾਂ ਦੇ ਵਿੱਚੋਂ ਨੁਸਰਤ ਫਤਿਹ ਅਲੀ ਖਾਨ ਸਾਹਿਬ, ਫਕੀਰਾਂ ਦੇ ਵਿੱਚੋਂ ਬਾਬਾ ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ, ਜੰਦੀ ਤਾਂ ਇੱਕ ਇੱਕ ਮੈਂ ਦੱਸ ਰਿਹਾ ਨਾ ਕਿੰਨੇ ਹੀ, ਵਿਦਵਾਨਾਂ ਦੇ ਵਿੱਚੋਂ ਭਾਈ ਵੀਰ ਸਿੰਘ ਹਰੀ, ਬਾਬਾ ਨਾਜ਼ਮੀ ਤੁਹਾਡੇ ਸਨਮੁਖ ਹੀ ਆ।
ਖਿਡਾਰੀਆਂ ਦੇ ਵਿੱਚ ਮਿਲਖਾ ਸਿੰਘ, ਊਧਮ ਸਿੰਘ ਹਾਕੀ ਖਿਡਾਰੀ, ਸੁਰਜੀਤ ਸਿੰਘ ਓਲੰਪੀਅਨ, ਪਤਾ ਨਹੀਂ ਕਿੰਨੇ ਕੁ। ਤੇ ਸੈਨਿਕਾਂ ਦੇ ਵਿੱਚੋਂ, ਸਮਾਜਿਕ ਕਾਰਜਕਰਤਾਵਾਂ ਦੇ ਵਿੱਚੋਂ ਤਕਰੀਬਨ ਮੈਂ ਕੋਈ ਛੱਡਿਆ ਨਹੀਂ, ਜਿਹੜੇ ਉਂਗਲਾਂ 'ਤੇ ਗਿਣਨ ਜੋਗੇ ਹੁੰਦੇ ਆ, ਮੂਹਰੇ ਫਟਾਫਟ ਆ ਜਾਂਦੇ ਆ।
ਕਿਸਾਨੀ ਸੰਘਰਸ਼ ਦੇ ਵਿੱਚ ਇੱਕ ਬਲਦਾਂ ਦੀ ਜੋੜੀ ਚੱਲਦੀ ਸੀਗੀ ਅੱਗੇ, ਕਹਿੰਦੇ ਸੀ ਮਨਜੀਤ ਸਿੰਘ ਘੱਲਾਂ ਵਾਲਾ।
ਹਾਂ ਜੀ ਹਾਂ, ਬਿਲਕੁਲ ਬਿਲਕੁਲ। ਉਹ ਬਲਦਾਂ ਦੀ ਜੋੜੀ ਨੇ ਸਾਨੂੰ ਬਹੁਤ ਫੇਮਸ ਕੀਤਾ ਜੀ। kisan andolan ਦੇ ਵਿੱਚ ਉਹ ਇੰਨਾ ਨਾਮਣਾ ਖੱਟਿਆ ਵੀ ਸਾਨੂੰ ਲੱਗਿਆ ਵੀ ਜਿਹੜਾ ਅਸੀਂ ਪਿਛਲਾ ਸਾਰਾ ਕੰਮ ਕੀਤਾ ਸੀ ਨਾ, ਉਸ ਦਾ ਸਿਹਰਾ ਇੱਕਦਮ ਉੱਥੇ ਮਿਲ ਗਿਆ। ਤੇ ਉਹ ਕਿਸਾਨਾਂ ਦੀ ਜਿਹੜੀ ਬਲਦਾਂ ਦੀ ਜੋੜੀ ਸਾਡੀ ਬਹੁਤ ਫੇਮਸ ਹੋਈ। ਡਾਕਟਰ ਸਵਾਮੀਨਾਥਨ ਨੇ ਵੀ ਉਹਨਾਂ ਦਾ ਸਟੈਚੂ ਲਾਇਆ ਹੋਣ ਕਰਕੇ ਨਾ, ਉਹਨਾਂ ਨੇ ਵੀ ਸਾਡੇ ਨਾਲ ਰਾਬਤਾ ਕੀਤਾ ਸੀ ਤੇ ਸਾਨੂੰ ਉਹਨਾਂ ਨੇ ਵਧਾਈ ਦਿੱਤੀ ਸੀ ਵੀ ਤੁਸੀਂ ਮੈਨੂੰ ਵੀ ਮਾਣ ਦਿੱਤਾ। ਡਾਕਟਰ ਸਵਾਮੀਨਾਥਨ ਪਿਛਲੇ ਸਾਲ ਚਲੇ ਗਏ ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਹੋਈ ਸੀ ਕਿ ਮੇਰਾ ਸਟੈਚੂ ਬਣਾ ਕੇ ਤੁਸੀਂ kisan andolan ਦੇ ਵਿੱਚ ਆਪਣਾ ਵੱਖਰਾ ਯੋਗਦਾਨ ਪਾਇਆ।
ਬਾਬਾ ਨਜਮੀ ਦਾ ਵੀ ਤੁਸੀਂ ਇੱਕ ਸਟੈਚੂ ਬਣਾਇਆ ਹੈਗਾ, ਕਿੱਦਾਂ ਮਨ ਦੇ ਵਿੱਚ ਖਿਆਲ ਆਇਆ ਕਿ ਬਾਬਾ ਨਜਮੀ ਨਾਲ ਤੁਹਾਡੀ ਗੱਲ ਹੋਈ ਸੀ?
ਹਾਂਜੀ, ਬਾਬਾ ਨਜਮੀ ਨੇ ਪਹਿਲਾਂ ਗੱਲ ਨਹੀਂ ਸੀ ਹੋਈ। ਜਦੋਂ ਸਟੈਚੂ ਲਾਤਾ, ਅਸੀਂ ਭੁੱਲ ਗਏ ਵੀ ਅਸੀਂ ਲਾਤਾ, ਅਸੀਂ ਆਪਣੇ ਫਰਜ਼ਾਂ ਦੀ ਪੂਰਤੀ ਕੀਤੀ। ਤਾਂ ਉਹਨਾਂ ਨੇ ਫਿਰ ਰਾਬਤਾ ਕੀਤਾ ਉਸਤਾਦ ਸ਼ੌਕਤ ਅਲੀ ਸਾਹਿਬ, ਜਿਹੜੇ ਛੱਲਾ ਗਾਇਕ, ਜਿਹੜੀ ਗਾਇਨ ਸ਼ੈਲੀ ਉਹਨਾਂ ਦੀ ਹੈ ਨਾ, ਤੇ ਉਹਨਾਂ ਨੇ ਫੋਨ ਕੀਤਾ ਸੀ ਕਿ ਮੈਨੂੰ ਬਾਬਾ ਨਜਮੀ ਨੇ ਕਿਹਾ ਕਿ ਮੇਰਾ ਮੁਜੱਸਮਾ ਲੱਗਾ, ਉਹਨਾਂ ਦਾ ਪਤਾ ਕਰੋ ਵੀ ਕਿੱਥੇ ਲੱਗਾ। ਉਹਨਾਂ ਨੇ ਫਿਰ ਰਾਬਤਾ ਕੀਤਾ। ਫਿਰ ਹੁਣ ਤਾਂ ਬਾਬਾ ਨਜਮੀ ਦਾ ਵੀ ਫੋਨ ਆਉਂਦਾ ਰਹਿੰਦਾ ਜੀ ਸਾਡੇ ਨਾਲ, ਉਹ ਉਹਨਾਂ ਦਾ ਗੂੜਾ ਪਿਆਰ ਹੈ, ਹਰ ਇੰਟਰਵਿਊ ਦੇ ਵਿੱਚ ਦੱਸਦੇ ਰਹਿੰਦੇ ਆ ਕਿ ਮਨਜੀਤ ਹਰਾਂ ਨੇ ਮੇਰਾ ਉੱਥੇ ਸਟੈਚੂ ਲਾਇਆ ਹੋਇਆ। ਬਹੁਤ ਪਰਿਵਾਰਕ ਹੀ ਜਿਸ ਤਰ੍ਹਾਂ ਸੰਬੰਧ ਹੁੰਦੇ ਆ, ਇਸ ਤਰ੍ਹਾਂ ਪਿਆਰ ਆ ਉਹਨਾਂ ਨਾਲ।
ਕਹਿੰਦੇ ਮਨਜੀਤ ਸਿੰਘ ਸਟੈਚੂ ਬਣਾਉਣ ਦੇ ਨਾਲ ਖੇਤੀ ਨਾਲ ਵੀ ਜੁੜਿਆ ਹੋਇਆ, ਖੇਤੀ ਧੰਦਾ ਵੀ ਕਰ ਰਿਹਾ।
ਹਾਂ ਜੀ ਹਾਂ, ਬਿਲਕੁਲ ਆਪ ਕਰਦੇ ਹਾਂ ਜੀ ਖੇਤੀ, ਹੱਥੀਂ ਕਰਦੇ ਹਾਂ। ਪੱਠੇ ਵੀ ਆਪ ਵੱਢਦੇ ਹਾਂ ਜਿਹੜੇ ਮੱਝਾਂ ਨੂੰ ਪਾਉਣ ਵਾਸਤੇ। ਹੁਣ ਮੈਂ ਵੀ ਪੱਠੇ ਵੱਢ ਕੇ ਰੱਖ ਕੇ ਫੇਰ ਹੀ ਤੁਹਾਨੂੰ ਇੰਟਰਵਿਊ ਦੇਣ ਲੱਗਾ ਜੀ।
ਹੋਰ ਕੀ ਸੋਚਿਆ ਭਵਿੱਖ ਦੇ ਵਿੱਚ ਵੀ ਆਪਾਂ ਹੋਰ ਬਣਾਉਣਾ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਜੀ, ਉਹਨਾਂ ਸਾਰੀਆਂ ਸ਼ਖਸੀਅਤਾਂ ਦੇ ਸਟੈਚੂ ਜੋ ਆਮ ਜਨ ਜੀਵਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਲੋਕਾਂ ਨੂੰ ਸੇਧ ਦਿੰਦੇ ਆ, ਆਮ ਲੋਕਾਂ ਦੀ ਜੀਵਨ ਸ਼ੈਲੀ ਨੂੰ ਜਿਹੜੇ ਬਦਲ ਰਹੇ ਆ, ਪ੍ਰਭਾਵਿਤ ਕਰ ਰਹੇ ਆ, ਉਹ ਚੰਗੇ ਇਨਸਾਨ, ਉਹਨਾਂ ਸਾਰਿਆਂ ਦੇ ਸਟੈਚੂ ਬਣਾਉਣ ਦਾ ਵਿਚਾਰ ਹੈ, ਚਾਹੇ ਉਹ ਦੇਸ਼ੀ ਨੇ ਚਾਹੇ ਉਹ ਵਿਦੇਸ਼ੀ ਨੇ।
ਮਨਜੀਤ ਜੀ, ਸਟੈਚੂ ਦੇ ਨਾਲ ਨਾਲ ਵਾਤਾਵਰਨ ਨੂੰ ਵੀ ਸਾਂਭ ਕੀਤੀ ਹੋਈ ਹੈ, ਰੁੱਖਾਂ ਦੀ ਵੀ ਸਾਂਭ ਕੀਤੀ, ਕਾਫੀ ਪਾਰਕ ਦੇ ਵਿੱਚ ਜਿਹੜੇ ਬੂਟੇ ਲੱਗੇ ਹੋਏ ਹੈ, ਸਾਂਭ ਸੰਭਾਲ ਵੀ ਕਾਫੀ ਸੋਹਣੀ ਕੀਤੀ ਹੋਈ ਹੈ।
ਹਾਂਜੀ ਹਾਂਜੀ, ਪਿਆਰ ਆ ਜੀ, ਕੁਦਰਤ ਨਾਲ ਪਿਆਰ ਹੈ, ਕਿਉਂਕਿ ਕੁਦਰਤ ਨੇ ਹੀ ਤਾਂ ਕਲਾ ਬਖਸ਼ੀ ਹੈ। ਕੁਦਰਤ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਬਚਪਨ ਦੇ ਵਿੱਚ ਇਹੀ ਸਿੱਖਿਆ ਮਿਲੀ, ਹਰਿਆਵਲ ਦੀ ਸਿੱਖਿਆ ਮਿਲੀ, ਖੇਤਾਂ 'ਚ ਰਹਿ ਕੇ ਪਲੇ ਹਾਂ, ਦਰੱਖਤਾਂ ਨੂੰ ਛੋਟੇ ਹੁੰਦਿਆਂ ਵੀ ਵੇਖਿਆ ਤੇ ਹੁਣ ਇਸੇ ਤਰ੍ਹਾਂ ਹਰਿਆਵਲ ਨੂੰ ਕ੍ਰੀਏਟ ਕੀਤਾ ਗਿਆ ਜੀ।